ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ। ਅੱਜ ਆਪਾਂ ਕੁਝ ਅਹਿਮ ਮੁੱਦਿਆਂ ਤੇ ਗੱਲ ਕਰਾਂਗੇ। ਉਹ ਮੁੱਦੇ Punjab ਤੋਂ ਥੋੜਾ ਹਟ ਕੇ ਹੋਣਗੇ, ਦੇਸ਼ ਦੇ ਨਾਲ ਜੁੜੇ ਹੋਏ ਮੁੱਦੇ ਹੋਣਗੇ। ਸਭ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ ਰਾਜ ਜਾਂ ਸੇਵਾ ਦੇ ਵਿੱਚ।
ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਜੀ।
ਜੀ। ਸੋ ਦਰਸ਼ਕੋ, ਅੱਜ ਆਪਾਂ ਗੱਲ ਕਰਾਂਗੇ ਦੇਸ਼ ਦੇ ਜੁੜੇ ਹੋਏ ਅਹਿਮ ਮੁੱਦਿਆਂ ਦੇ ਨਾਲ। ਆਪਾਂ ਸਭ ਤੋਂ ਪਹਿਲਾਂ ਮੁੱਦਾ ਚੱਕ ਲੈਂਦੇ ਹਾਂ। ਦੇਸ਼ ਦੀ ਸੰਸਦ ਜਿਹੜੀ ਆ ਸਭ ਤੋਂ ਸੁਰੱਖਿਅਤ ਮੰਨੀ ਜਾਂਦੀ ਹੈ, ਦੇਸ਼ ਦੀ ਸਭ ਤੋਂ ਸੁਰੱਖਿਅਤ ਇਮਾਰਤ ਹੈ, ਉੱਥੇ ਬਹੁਤ ਵੱਡੀ ਸਿਕਿਉਰਿਟੀ ਹੁੰਦੀ ਆ। ਪਰ ਕੁਝ ਲੋਕ, ਵਰਿੰਦਰ ਜੀ, ਕੁਝ ਲੋਕ ਉਸ ਬਿਲਡਿੰਗ ਦੇ ਵਿੱਚ ਬੜੇ ਆਰਾਮ ਦੇ ਨਾਲ, ਕਹਿ ਸਕਦੇ ਆ ਵੀ ਬੜੇ ਆਰਾਮ ਦੇ ਨਾਲ ਵੜ ਜਾਂਦੇ ਨੇ। ਉਹਨਾਂ ਦੇ ਵੱਲੋਂ ਕਲਰ ਬੰਬ ਸੰਸਦ ਦੇ ਵਿੱਚ ਸੁੱਟੇ ਜਾਂਦੇ ਨੇ ਤੇ ਉੱਥੇ ਪ੍ਰਦਰਸ਼ਨ ਵੀ ਕੀਤਾ ਜਾਂਦਾ। ਇਹ ਬਹੁਤ ਵੱਡੇ ਸਵਾਲ ਸੁਰੱਖਿਆ ਤੇ ਵੀ ਖੜੇ ਕਰਦੀ ਹੈ ਤੇ ਕੁਝ ਕੁ ਮਿਲੀ ਭੁਗਤ ਦੀ ਵੀ ਗੱਲ ਵਿੱਚ ਵਿੱਚ ਕਹੀ ਜਾ ਰਹੀ ਹੈ ਕੁਝ। ਉਹ ਕਿੱਦਾਂ ਦੇਖਦੇ ਹੋ ਤੁਸੀਂ ਤੇ ਕਿਵੇਂ ਇਹ ਹੋ ਸਕਦਾ ਕਿ ਇਹ ਬੰਦੇ ਅੰਦਰ ਵੜੇ ਹੋਣਗੇ?
ਭੁਪਿੰਦਰ ਜੀ, ਇਹ ਜਿਹੜੇ ਅੰਦਰ ਗਏ ਨੇ ਪਾਰਲੀਮੈਂਟ ਦੇ ਵਿੱਚ ਪੰਜ ਜਣੇ, ਛੇਵੀਂ ਦੀ ਭਾਲ ਕੀਤੀ ਜਾ ਰਹੀ ਹੈ।
ਜੀ ਜੀ ਜੀ।
ਹੁਣ ਇਹਨਾਂ ਦੇ ਵਿੱਚ ਲਗਭਗ ਜਿੱਦਾਂ ਹੁਣ ਇੱਕ ਇੰਜੀਨੀਅਰ ਮੁੰਡਾ, ਇੱਕ ਮੁੰਡੇ ਨੇ ਆਰਮੀ ਦੀ ਤਿਆਰੀ ਵਾਸਤੇ ਕਈ ਵਾਰ ਪੇਪਰ ਦਿੱਤੇ, ਨੌਕਰੀ ਨਹੀਂ ਮਿਲੀ।
ਜੀ ਜੀ,
ਇੱਕ ਨੌਜਵਾਨ ਲੜਕੀ ਵੀ ਹੈ, ਸੈਂਤੀ ਸਾਲ ਦੀ ਉਮਰ ਦੱਸੀ ਜਾ ਰਹੀ ਹੈ, ਕੁਝ ਜਗ੍ਹਾ ਬਿਆਲੀ ਸਾਲ ਦੀ ਉਮਰ ਵੀ ਦੱਸੀ ਹੈ ਉਹਦੀ, ਐਮਫਿਲ ਕੀਤੀ ਹੈ, ਕਈ ਐਗਜ਼ਾਮ ਉਹਨੇ ਪੇਪਰ ਦਿੱਤੇ ਨੇ, ਨੌਕਰੀ ਦੀ ਤਿਆਰੀ ਕੀਤੀ ਹੈ।
ਜੀ।
ਸਾਰੇ ਜਿਹੜੇ ਹੈਗੇ ਆ ਮਾੜੇ ਧੀਰੇ ਘਰੋਂ ਨੇ।
ਜੀ।
ਹੁਣ ਗੱਲ ਇਹ ਹੈ ਭੁਪਿੰਦਰ ਜੀ, ਇਹ ਸਭ ਜਿਸ ਵੇਲੇ ਇਹਨਾਂ ਨੇ ਕਲਰ ਬੰਬ ਅੰਦਰ ਸੁੱਟੇ ਨੇ ਤੇ ਉਦੋਂ ਇਹਨਾਂ ਨੇ ਭਾਰਤ ਮਾਤਾ ਦੀ ਜੈ, ਵੰਦੇ ਮਾਤਰਮ ਦੇ ਨਾਅਰੇ ਲਾਏ ਨੇ ਪਾਰਲੀਮੈਂਟ ਦੇ ਵਿੱਚ।
ਜੀ
ਜਿਸ ਤਰੀਕੇ ਦੇ ਨਾਲ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਅਸੈਂਬਲੀ ਦੇ ਵਿੱਚ ਜਦੋਂ ਇਸੇ ਤਰੀਕੇ ਨਾਲ ਅੰਨੀ ਬੋਲੀ ਸਰਕਾਰ ਨੂੰ ਸੁਣਾਉਣ ਵਾਸਤੇ ਬੰਬ ਸੁੱਟਿਆ ਸੀਗਾ, ਉਹ ਕਿਤੇ ਨਾ ਕਿਤੇ ਉਹਦੀ ਨਕਲ ਕੀਤੀ ਜਾਪਦੀ ਹੈ ਇਹਨਾਂ ਘੁਸਪੈਠੀਆਂ ਵੱਲੋਂ ਜਿਹੜੇ ਅੰਦਰ ਪਾਰਲੀਮੈਂਟ ਦੇ ਵਿੱਚ ਵੜੇ ਨੇ।
ਹੂੰ ਜੀ ਜੀ ਜੀ
ਹੁਣ ਗੱਲ ਹੈ, ਇਹਨਾਂ ਦਾ ਕਹਿਣਾ ਸੀ, ਇਹਨਾਂ ਦੇ ਖਾਸ ਤੌਰ ਤੇ ਮਾਪਿਆਂ ਦਾ ਕਹਿਣਾ ਹੈ ਕਿ ਸਾਡੇ ਜਿਹੜੇ ਇਹ ਬੱਚੇ ਅੰਦਰ ਗਏ ਨੇ ਤੇ ਬਹੁਤ ਜ਼ਿਆਦਾ ਸਾਊ ਸੀ, ਬਹੁਤ ਜ਼ਿਆਦਾ ਸ਼ਰੀਫ ਸੀ, ਕੋਈ ਵੀ ਗੈਰ ਕਾਨੂੰਨੀ ਕੰਮ ਨਹੀਂ ਸੀ ਕਰਦੇ, ਪਰ ਇਹ ਦੁਖੀ ਸੀ ਸਿਸਟਮ ਤੋਂ, ਪਰੇਸ਼ਾਨ ਸੀ ਸਿਸਟਮ ਤੋਂ, ਜਿਸ ਕਰਕੇ ਇਹਨਾਂ ਨੇ ਫੈਸਲਾ ਲਿਆ ਸਰਕਾਰ ਨੂੰ ਸੁਣਾਉਣ ਵਾਸਤੇ ਜੋ ਇਹਨਾਂ ਦਾ ਕਹਿਣਾ।
ਜੀ ਜੀ, ਜੀ।
ਦੇਖੋ ਹੁਣ ਸਾਨੂੰ ਤੇ ਅਸੀਂ ਤੇ ਗੱਲ ਹੈ ਕਿ ਮੀਡੀਆ ਦੇ ਤੌਰ ਤੇ ਅਸੀਂ ਤੇ ਦੋਨੇ ਪੱਖ ਰੱਖਣੇ ਸਾਹਮਣੇ ਹੁੰਦੇ ਨੇ, ਰੱਖਣੇ ਹੁੰਦੇ ਨੇ।
ਜੀ ਬਿਲਕੁਲ ਹੂੰ
ਅਸੀਂ ਆਪਣੇ ਵੱਲੋਂ ਕੋਈ ਗੱਲ ਨਹੀਂ ਕਹਿੰਦੇ, ਜੋ ਪਤਾ ਲੱਗ ਰਿਹਾ ਸੂਤਰਾਂ ਤੋਂ।
ਹੂੰ
ਹੁਣ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆਪਣਾ ਉੱਥੇ ਰੋਸ ਪ੍ਰਦਰਸ਼ਨ ਕੀਤਾ ਔਰ ਉਸ ਦੇ ਵਿੱਚ ਜਿਹੜਾ ਯੂਪੀਏ ਯੂਏਪੀਏ ਜਿਹੜਾ ਕਾਨੂੰਨ ਦੇ ਤਹਿਤ ਇਹਨਾਂ ਤੇ ਧਾਰਾਵਾਂ ਲਾ ਦਿੱਤੀਆਂ ਗਈਆਂ ਨੇ, ਟੈਰਰਿਸਟ ਦੇ ਸੰਬੰਧਿਤ ਜਿਹੜੇ ਕਾਨੂੰਨ ਦੇ ਤਹਿਤ ਇਹਨਾਂ ਤੇ ਧਾਰਾਵਾਂ ਲਾ ਦਿੱਤੀਆਂ ਗਈਆਂ ਨੇ, ਕਾਰਵਾਈ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ।
ਜੀ, ਜੀ ਜੀ
ਕਿਤੇ ਨਾ ਕਿਤੇ ਇਹ ਜੋ ਕੁਝ ਹੋਇਆ ਵੱਡੇ ਸਵਾਲੀਆ ਘੇਰੇ 'ਚ ਹੈ।
ਹੂੰ
ਇੱਕ ਇਹਨਾਂ ਦੇ ਮਨ ਦੇ ਵਿੱਚ ਇੱਕ ਨਾਰਾਜ਼ਗੀ ਸਿਸਟਮ ਦੇ ਖਿਲਾਫ, ਰੋਸ ਜੋ ਸਿਸਟਮ ਦੇ ਖਿਲਾਫ ਉਹ ਸਾਹਮਣੇ ਨਜ਼ਰ ਆ ਰਿਹਾ ਹੈ।
ਜੀ
ਜਿਸ ਢੰਗ ਨਾਲ ਪੰਨੂ ਦੀ ਵੀ ਕਿਤੇ ਨਾ ਕਿਤੇ ਉਸ ਤੋਂ ਪਹਿਲਾਂ ਜਦੋਂ ਮਾਮਲਾ ਹੋਇਆ ਇਹ, ਜਦੋਂ ਘਟਨਾ ਹੋਈ ਹੈ, ਤਾਂ ਉਸ ਵੇਲੇ ਕਿਤੇ ਨਾ ਕਿਤੇ ਸ਼ੱਕ ਦੀ ਜਿਹੜੀ ਸੂਈ ਸੀ ਉਹ ਪੰਨੂ ਵੱਲ ਵੀ ਜਾਂਦੀ ਨਜ਼ਰ ਆਈ ਸੀ, ਕਿਉਂਕਿ ਪੰਨੂ ਨੇ ਵੀ ਧਮਕੀ ਦਿੱਤੀ ਸੀ ਜੀ, ਗੁਰਪਤਵੰਤ ਸਿੰਘ ਪੰਨੂ।
ਹੂੰ ਜੀ ਜਿਹੜਾ ਗਰਮ ਖਿਆਲੀ ਗੁਰਬੰਤ ਸਿੰਘ ਗੁਰਪਤਵੰਤ ਸਿੰਘ ਪੰਨੂ।
ਹੁਣ ਗੱਲ ਇਹ ਹੈ ਕਿ ਜਿਸ ਵੇਲੇ ਇਹਨਾਂ ਨੂੰ ਅਰੈਸਟ ਕੀਤਾ ਗਿਆ, ਉੱਥੇ ਇਹਨਾਂ ਨੂੰ ਉੱਥੋਂ ਦੇ ਜਿਹੜੇ ਸਾਂਸਦ ਜਦੋਂ ਫੜੇ ਗਏ, ਟੱਪਣਾ ਸ਼ੁਰੂ ਕਰਤਾ ਕਿ ਜਦੋਂ ਬੰਬ ਸੁੱਟ ਕੇ ਜੁੱਤੀ ਦੇ, ਸਭ ਨੂੰ ਪਤਾ ਹੈ ਵੀ ਉਹ ਜੋ ਖਬਰਾਂ ਆਈਆਂ ਨੇ ਵੀ ਜੁੱਤੀ ਦੇ ਵਿੱਚ ਉਹ ਕਲਰ ਬੰਬ ਲੁਕਾ ਕੇ ਲੈ ਗਏ ਸੀ ਸੰਸਦ ਦੇ ਅੰਦਰ, ਉਹ ਬੰਬ ਛੱਡਿਆ ਗਿਆ ਤੇ ਉਹ ਫੜੇ ਗਏ।
ਜੀ
ਮੁੰਡਾ ਜਿਹੜਾ ਸੀਗਾ ਇੱਕ ਉਹਨਾਂ ਚੋਂ, ਉਹਨੂੰ ਉਹਦੀ ਕੁੱਟਮਾਰ ਵੀ ਕੀਤੀ ਨਜ਼ਰ ਆ ਰਹੀ ਹੈ ਸੰਸਦ ਦੇ ਵਿੱਚ, ਤੇ ਕਈ ਜਿਹੜੇ ਸੰਸਦ ਮੈਂਬਰ ਹੈ ਉਹ ਵੀ ਸਸਪੈਂਡ ਕਰ ਦਿੱਤੇ ਗਏ ਨੇ, ਕਈ ਮੁਲਾਜ਼ਮ ਸਸਪੈਂਡ ਕਰ ਦਿੱਤੇ ਗਏ ਨੇ, ਕਾਰਵਾਈ ਕੀਤੀ ਜਾ ਰਹੀ ਹੈ।
ਜੀ ਜੀ
ਹੁਣ ਇਹ ਸਭ ਚੀਜ਼ਾਂ ਜਿਹੜੀਆਂ ਨੇ, ਇਹ ਮਤਲਬ ਜੋ ਉਹਨਾਂ ਦਾ ਰੋਸ ਸੀ, ਜੋ ਉਹਨਾਂ ਦਾ ਪ੍ਰਗਟਾਵਾ ਸੀ, ਗਲਤ ਤਰੀਕੇ ਨਾਲ ਪ੍ਰਗਟਾਵਾ ਸੀ, ਕਿਉਂਕਿ ਅੱਜ ਉਸ ਵੇਲੇ ਤੇ ਕੋਈ ਜੋ ਚੀਜ਼ਾਂ ਸੀਗੀਆਂ, ਸਾਡਾ ਦੇਸ਼ ਗੁਲਾਮ ਸੀ, ਅੱਜ ਤੇ ਸਾਡਾ ਆਪਣਾ ਦੇਸ਼ ਹੈ ਨਾ ਜੀ।
ਜੀ ਜੀ
ਇਹ ਸਿਸਟਮ ਤੁਸੀਂ ਕਿਸੇ ਤਰੀਕੇ ਦੇ ਨਾਲ ਆਪਣੀ ਆਵਾਜ਼ ਚੱਕ ਸਕਦੇ ਹੋ, ਇਹ ਚੀਜ਼ਾਂ ਤੌਰ ਤਰੀਕਾ ਤੇ ਗਲਤ ਹੀ ਆ ਨਾ ਜੀ, ਕਾਨੂੰਨ ਦੇ ਖਿਲਾਫ ਹੈ।
ਜੀ
ਇਹ ਤੁਸੀਂ ਆਪਣੀ ਕੋਈ ਨਵੀਂ ਪਾਰਟੀ ਬਣਾ ਕੇ ਆਪਣੀ ਆਵਾਜ਼ ਚੱਕ ਸਕਦੇ ਹੋ, ਆਪਣੇ ਵਰਗੀ ਸੋਚ ਦੇ ਲੋਕ ਇਕੱਠੇ ਕਰਕੇ ਤੁਸੀਂ ਆਪਣੀ ਆਵਾਜ਼ ਚੱਕ ਸਕਦੇ ਹੋ। ਲੋਕਤੰਤਰਤਾ ਹੈ, ਡੈਮੋਕ੍ਰੇਸੀ ਹੈ, ਪਰ ਇਹ ਜੋ ਤਰੀਕਾ ਹੈ ਇਹ ਚੀਜ਼ ਇੱਕ ਤਰ੍ਹਾਂ ਨਾਲ ਗਲਤ ਹੈ। ਪਰ ਫਿਰ ਵੀ ਉਹਨਾਂ ਨੇ ਆਪਣੀ ਜਿਹੜੀ ਆਵਾਜ਼ ਹੈ ਸਿਸਟਮ ਦੀ ਬੁਰਾਈ ਦੇ ਖਿਲਾਫ, ਸਿਸਟਮ ਦੇ ਖਿਲਾਫ ਆਪਣਾ ਰੋਸ ਜ਼ਾਹਿਰ ਇਸ ਢੰਗ ਨਾਲ ਕੀਤਾ। ਸੋ ਇਹਨਾਂ ਦਾ ਜਿਹੜਾ ਹੁਣ ਭਵਿੱਖ ਹੈ ਬੜਾ ਹਨੇਰੇ 'ਚ ਹੈ, ਕਿਉਂਕਿ ਜੋ ਇਹਨਾਂ ਤੇ ਕਾਨੂੰਨ ਬਣੇ ਨੇ, ਜੋ ਐਕਟ ਲੱਗੇ ਨੇ, ਤਾਂ ਇਹਨਾਂ ਨੇ ਪੂਰਾ ਭਵਿੱਖ ਹੀ ਇਹਨਾਂ ਦੇ ਹਨੇਰੇ 'ਚ ਵੜ ਕੇ ਰੱਖ ਦਿੱਤਾ। ਹੁਣ ਮੈਂ ਇੱਕ ਚੀਜ਼ ਇਹ ਹੈ ਦੱਸਣਾ ਜ਼ਰੂਰ ਚਾਹੂੰਗਾ ਕਿ ਇਹ ਸੰਸਦ ਦੇ ਵਿੱਚ ਹਰ ਕੋਈ ਬੰਦਾ ਉੱਥੇ ਨਹੀਂ ਜਾ ਸਕਦਾ, ਚਿੜੀ ਪਰ ਨਹੀਂ ਮਾਰ ਸਕਦੀ।
ਨਹੀਂ ਜਾ ਸਕਦਾ ਜੀ। ਉਹੀ ਮੈਂ ਕਹਿਣ ਲੱਗਿਆ ਸੀਗਾ, ਮੈਂ ਕਹਿਣ ਲੱਗਿਆ ਸੀ ਉੱਥੇ ਇੱਕ ਮਿੰਟ ਦੇ ਲਈ ਵੀ ਲੱਖਾਂ ਰੁਪਏ ਖਰਚ ਕੀਤੇ ਜਾਂਦੇ ਸਿਕਿਉਰਿਟੀ ਦੇ।
ਜੀ ਜੀ ਬੋਲੋ
ਇਹ ਵੀ ਗੱਲ ਸਾਹਮਣੇ ਆਈ ਹੈ ਕਿ ਵੀ ਇੱਕ ਮਿੰਟ ਦੇ ਲੱਖਾਂ ਰੁਪਏ ਖਰਚ ਜੀ ਹਾਂ, ਵੀ ਉਹ ਸਿਕਿਉਰਿਟੀ ਕਿੰਨੀ ਮਤਲਬ ਸਿਕਿਉਰਿਟੀ ਦੀ ਜ਼ਿੰਮੇਵਾਰੀ ਕਿੱਡੀ ਵੱਡੀ ਬਣਦੀ ਹੈ।
ਜੀ। ਹਾਂ, ਢਾਈ ਲੱਖ ਢਾਈ ਲੱਖ ਦੇ ਕਰੀਬ ਜਾਂ ਖਰਚ ਕੀਤਾ ਜਾਂਦਾ।
ਕੋਈ ਬੰਦਾ ਜਾ ਨਹੀਂ ਸਕਦਾ ਅਤੇ ਪਾਸ ਤੋਂ ਬਿਨਾਂ ਵੀ ਬੰਦਾ ਜਾ ਨਹੀਂ ਸਕਦਾ। ਇੱਕ ਬੜਾ ਵੱਡਾ ਸਵਾਲ।
ਥ੍ਰੀ ਲੇਅਰ ਬੈਰੀਕੇਡਿੰਗ ਹੁੰਦੀ ਹੈ ਜੀ ਸੰਸਦ ਦੇ ਵਿੱਚ, ਉੱਥੇ ਚਿੜੀ ਪਰ ਨਹੀਂ ਮਾਰ ਸਕਦੀ।
ਜੀ ਜੀ
ਹੁਣ ਚੀਜ਼ ਇਹ ਹੈ ਕਿ ਉੱਥੇ ਜਾਣ ਦਾ ਇੱਕ ਤਰੀਕਾ ਹੁੰਦਾ ਹੈ ਕਿ ਉਹ ਇੱਕ ਪਾਸ ਜਿਹੜਾ ਬੰਦਾ ਨਾ, ਅਗਰ ਕਿਸੇ ਨੇ ਜਾਣਾ ਹੋਵੇ, ਕਈ ਵਾਰੀ ਕਹਿੰਦੇ ਸਿੱਖਿਆਰਥੀ ਕੋਈ ਸਮਝਣ ਵਾਸਤੇ, ਕੋਈ ਜਾਣਨ ਵਾਸਤੇ ਕੋਈ ਬੰਦਾ ਉੱਥੇ ਜਾਂਦਾ ਕਿ ਵੀ ਦੇਖੀਏ ਵੀ ਉੱਥੇ ਹੁੰਦਾ ਕੀ ਹੈ। ਤੇ ਉਹਦੇ ਵਿੱਚ ਕੀ ਹੁੰਦਾ ਹੈ ਕਿ ਸੰਸਦ ਮੈਂਬਰ ਜਿਹੜਾ ਪਾਰਲੀਮੈਂਟ ਦਾ, ਉਹ ਉਸ ਪਾਸ ਦੇ ਉੱਤੇ ਸਾਈਨ ਕਰਦਾ ਤੇ ਮੋਹਰ ਲਾਉਂਦਾ ਕਿ ਭਈ ਇਹ ਬੰਦੇ ਨੂੰ ਮੈਂ ਜਾਣਦਾ ਤੇ ਇਹ ਬੰਦਾ ਆਉਣਾ ਚਾਹੁੰਦਾ ਤੇ ਇਹਦੀ ਮੇਰੇ ਵੱਲੋਂ ਇਹਨੂੰ ਇਜਾਜ਼ਤ ਹੈ ਤੇ ਇਹ ਆਵੇ। ਉਹਦੇ 'ਚ ਇਹ ਨਹੀਂ ਹੁੰਦਾ ਕਿ ਜਿਸ ਏਰੀਏ 'ਚ ਤੁਸੀਂ ਰਹਿੰਦੇ ਹੋ ਉੱਥੋਂ ਦੇ ਐਮਪੀ ਹੋਵੇ, ਪੂਰੇ ਦੇਸ਼ 'ਚੋਂ ਕਿਤੇ ਦਾ ਵੀ ਐਮਪੀ ਹੋ ਸਕਦਾ। ਹੁਣ ਉਹ ਐਮਪੀ ਸੀ ਬੀਜੇਪੀ ਦੇ ਪ੍ਰਤਾਪ ਸਿੰਮਾ ਹੋਰੀ, ਮੈਸੂਰ ਕੋਡਾਗੂ ਤੋਂ ਇਹ ਸੰਸਦ ਮੈਂਬਰ ਨੇ। ਦੋ ਹਜ਼ਾਰ ਚੌਦਾਂ 'ਚ ਵੀ ਤੇ ਦੋ ਹਜ਼ਾਰ ਉੱਨੀ 'ਚ ਵੀ ਇਹਨਾਂ ਨੇ ਚੋਣ ਲੜੀ ਸੀਗੀ ਔਰ ਦੋ ਹਜ਼ਾਰ ਉੱਨੀ 'ਚ ਇੱਕ ਲੱਖ ਉਨਤਾਲੀ ਹਜ਼ਾਰ ਵੋਟਾਂ ਦੇ ਨਾਲ Congress ਦੇ ਕੈਂਡੀਡੇਟ ਨੂੰ ਇਹਨਾਂ ਨੇ ਹਰਾਇਆ ਸੀ। ਇਤਿਹਾਸ ਕਾਇਮ ਕੀਤਾ ਉਸ ਹਲਕੇ ਦੇ ਕਰਨਾਟਕਾ ਦੇ ਇਸ ਜਿਹੜੇ ਹੈਗੇ ਕਨਸਟੀਚੁਐਂਸੀ ਦੇ ਵਿੱਚੋਂ ਦੋ ਹਜ਼ਾਰ ਚੌਦਾਂ 'ਚ ਵੀ ਔਰ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹਨਾਂ ਨੇ ਪੰਜ ਲੱਖ ਤੋਂ ਵੱਧ ਵੋਟਾਂ ਲੈ ਕੇ ਇਤਿਹਾਸ ਕਾਇਮ ਕੀਤਾ ਸੀ। ਚੰਗੇ ਮਾਰਜਨ ਨਾਲ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀ ਪ੍ਰਤਾਪ ਮਸੂਰ ਪ੍ਰਤਾਪ ਸਿੰਮਾ ਨੇ।
ਜੀ।
ਇਹ ਖਿੱਤੇ ਜੋ ਪਿੱਛੋਂ ਮਤਲਬ ਇਹ ਇੱਕ ਪੱਤਰਕਾਰਤਾ ਨਾਲ ਵੀ ਜੁੜੇ ਹੋਏ ਨੇ, ਟ੍ਰੇਨੀ ਰਹੇ ਨੇ, ਕੁਝ ਫਿਰ ਐਡੀਟਰ ਦੇ ਤੌਰ ਤੇ ਵੀ ਇਹਨਾਂ ਨੇ ਕੰਮ ਕੀਤਾ ਹੈਗਾ। ਹੁਣ ਇਹ ਸਭ ਚੀਜ਼ਾਂ ਫਿਲਹਾਲ ਤੇ ਚਲੋ ਕਾਰਵਾਈ ਅੱਗੇ ਕੀਤੀ ਜਾ ਰਹੀ ਹੈ, ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਕਿਵੇਂ ਜਾਣਦੇ ਸੀ, ਕਿਵੇਂ ਮਤਲਬ ਸੰਬੰਧ ਬਣੇ, ਕਿੱਦਾਂ ਐਂਟਰੀ ਕਰਾਈ, ਕਿਉਂ ਐਂਟਰੀ ਕਰਾਈ, ਇਹ ਸਭ ਚੀਜ਼ਾਂ ਚੱਲ ਰਹੀਆਂ ਨੇ। ਜੀ ਜੀ
ਜਾਂਚ ਦਾ ਵਿਸ਼ਾ। ਜੀ ਜੀ ਹੁਣ ਆਪਾਂ ਵਰਿੰਦਰ ਜੀ ਗੱਲ ਕਰ ਲਈਏ, ਹੁਣ ਕਾਫੀ ਸਾਲ ਬਾਅਦ Punjab ਦੇ ਨਾਲ ਜੁੜਿਆ ਹੋਇਆ ਮੁੱਦਾ ਹੈ, Punjab ਦੀ ਸਿਆਸਤ ਦੇ ਨਾਲ, ਆਪਣੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜਿਆ ਹੋਇਆ ਮੁੱਦਾ ਵਾ। ਕਾਫੀ ਸਮੇਂ ਬਾਅਦ, ਕਾਫੀ ਸਾਲਾਂ ਬਾਅਦ ਸੁਖਬੀਰ ਸਿੰਘ ਬਾਦਲ ਹੋਣਾ ਨੇ ਮੁਆਫੀ ਮੰਗੀ ਆ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਦੇ ਕਾਰਜਕਾਲ ਦੇ ਦੌਰਾਨ ਬੇਅਦਬੀਆਂ ਹੋਈਆਂ ਨੇ, ਉਹਨਾਂ ਦੀ ਅਸੀਂ ਖਿਮਾ ਮੰਗਦੇ ਹਾਂ। ਉਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਭੁਪਿੰਦਰ ਜੀ, ਸਾਡੇ ਜਿਹੜੇ Punjab ਦੀ ਧਰਤੀ ਹੈ, ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਹੈ ਔਰ ਇਹਦਾ ਇਤਿਹਾਸ ਤੁਸੀਂ ਇਤਿਹਾਸ ਦੇ ਪੰਨੇ ਤੁਸੀਂ ਦੇਖ ਲਓ ਫਰੋਲ ਕੇ, ਇਤਿਹਾਸ ਬੜਾ ਮਹਾਨ ਰਿਹਾ, ਸਾਂਝੀਵਾਲਤਾ ਰਹੀ ਹੈ।
ਜੀ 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 ਬਿਲਕੁਲ।
ਕੋਈ ਵੀ ਧਰਮ ਜਾਤ ਹੋਵੇ, ਪ੍ਰੇਮ ਪਿਆਰ, ਸਾਂਝੀਵਾਲਤਾ, ਗੁਰੂਆਂ ਪੀਰਾਂ ਨੂੰ ਮੰਨਣਾ ਔਰ ਹਰ ਧਰਮ ਦਾ ਸਤਿਕਾਰ ਕਰਨਾ ਇਹ ਸਾਡੇ ਪੰਜਾਬੀਆਂ ਦੇ ਖੂਨ 'ਚ ਰਿਹਾ।
ਕੋਈ ਵੀ ਜੀ
ਪਰ ਪਿਛਲੇ ਕੁਝ ਸਮੇਂ ਤੋਂ ਜਿੱਦਾਂ ਦੀਆਂ ਘਟਨਾਵਾਂ ਸਾਹਮਣੇ ਆਈਆਂ ਨੇ,
ਜੀ
ਦਿਲ ਨੂੰ ਵਲੂੰਧਰ ਕੇ ਰੱਖ ਦੇਣ ਵਾਲੀਆਂ ਨੇ। ਇੱਕ ਤੋਂ ਇੱਕ ਬਾਅਦ ਦੇਖੋ, ਜਿਹੜੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਨੇ, ਇਹ ਨਹੀਂ ਵੀ ਸਿਰਫ ਇੱਕ ਧਰਮ ਦੇ ਖਿਲਾਫ, ਤੁਸੀਂ ਦੇਖਦੇ ਹੋ ਕੁਝ ਦੂਸਰੀਆਂ ਮਤਲਬ ਧਰਮਾਂ ਦੇ ਖਿਲਾਫ ਹੀ, ਕੁਝ ਮੂਰਤੀਆਂ ਦੀ, ਕੁਝ ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਸਾਹਮਣੇ ਆਈ ਸੀ। ਸਿਰਫ ਇੱਕ ਧਰਮ ਦੇ ਖਿਲਾਫ ਨਹੀਂ, ਦੂਜੇ ਧਰਮਾਂ ਦੇ ਖਿਲਾਫ ਹੀ ਹੋਈਆਂ ਨੇ, ਬੜੀਆਂ ਮਾੜੀਆਂ ਨੇ। ਜਿਸ ਤਰ੍ਹਾਂ ਦਾ ਸਾਡੀ ਪਿਛੋਕੜ ਹੈ, ਜਿਸ ਤਰ੍ਹਾਂ ਦਾ ਸਾਡਾ ਪਿਛੋਕੜ ਹੈ, ਸਾਡੀ ਸੋਚ ਹੈ, ਅਸੀਂ ਤੇ ਸੋਚ ਵੀ ਨਹੀਂ ਸੀ ਸਕਦੇ। ਅਸੀਂ ਪੰਜਾਬੀ ਉਹ ਕੌਮ ਹੈ ਜਿਹੜੀ ਹਰ ਧਰਮ ਦਾ ਸਤਿਕਾਰ ਕਰਦੀ, ਹਰ ਜਗ੍ਹਾ ਸਿਰ ਨਿਵਾਉਂਦੀ ਹੈ ਪੰਜਾਬੀ ਕੌਮ ਕਿ ਨਹੀਂ, ਰੱਬ ਸਾਰਿਆਂ ਦੇ ਵਿੱਚ ਹੈ, ਹਰ ਧਰਮ ਜਿਹੜਾ ਹੈਗਾ ਉਹ ਰੱਬ ਵੱਲ ਜਾਂਦਾ ਹੈ, ਸਤਿਕਾਰ।
ਜੀ
ਪਰ ਇਹ ਜੋ ਘਟਨਾਵਾਂ ਹੋਈਆਂ ਨੇ ਸ਼ਰਾਰਤੀ ਲੋਕਾਂ ਵੱਲੋਂ, ਬੇਹੱਦ ਨਿੰਦਣਯੋਗ ਹੈ।
ਖੈਰ, ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਸ ਮਸਲੇ ਤੇ ਅੱਠ ਸਾਲ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਉਹਨਾਂ ਨੇ ਖਿਮਾ ਮੰਗੀ ਹੈ ਕਿ ਉਹਨਾਂ ਦੀ ਸਰਕਾਰ ਵੇਲੇ ਜੋ ਘਟਨਾਵਾਂ ਹੋਈਆਂ ਨੇ ਉਸ ਤੋਂ ਉਸ ਨੂੰ ਲੈ ਕੇ ਇਹ ਖਿਮਾ ਮੰਗਦੇ ਨੇ ਤੇ ਜਿਹੜੇ ਲੋਕ ਇਸ ਸਭ ਦੇ ਪਿੱਛੇ ਸ਼ਾਮਲ ਸੀ ਉਹਨਾਂ ਨੂੰ ਜਲਦ ਜਿਹੜੇ ਸਾਹਮਣੇ ਲਿਆਂਦਾ ਜਾਵੇਗਾ।
ਜੀ ਹੂੰ
ਕਿ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਆਖੀ ਹੈ ਕਿ ਉਹ ਲੋਕ ਜਿਹੜੇ ਇਸ ਮੁੱਦੇ ਤੇ ਸਿਆਸਤ ਕਰਦੇ ਹੈ ਉਹਨਾਂ ਨੂੰ ਵੀ ਉਹ ਸਾਹਮਣੇ ਲਿਆਣਗੇ, ਜ਼ਾਹਰ ਕਰਨਗੇ। ਹੁਣ ਜਿਸ ਤਰੀਕੇ ਦੇ ਨਾਲ ਉਹ ਬਾਰਾਂ ਤਰੀਕ ਨੂੰ ਸੁਖਬੀਰ ਬਾਦਲ, ਬੀਬੀ ਹਰਸਿਮਰਤ ਕੌਰ ਤੇ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਸੀ ਉਹ ਤਿੰਨ ਦਿਨਾਂ ਲਈ ਬਾਰਾਂ ਤਰੀਕ ਤੋਂ ਉੱਥੇ ਸੇਵਾ ਲਈ ਗਏ ਹੋਏ ਸੀਗੇ।
ਜੀ ਜੀ
ਸੋ ਇਸ ਤਰੀਕੇ ਦੇ ਨਾਲ ਉਹਨਾਂ ਨੇ ਅੱਠ ਸਾਲ ਬਾਅਦ ਜਿਹੜੀ ਹੈ ਮਾਫੀ ਮੰਗੀ।
ਮੁਆਫੀ ਜੀ ਠੀਕ ਹੈ ਵਰਿੰਦਰ ਜੀ, ਇਹ ਹੋ ਗਿਆ ਅੱਠ ਸਾਲ ਬਾਅਦ ਉਹਨਾਂ ਨੇ ਮੁਆਫੀ ਮੰਗੀ ਹੈ। ਇਸ ਤੋਂ ਇਲਾਵਾ ਇੱਕ ਬੜਾ ਵੱਖਰਾ ਜਿਹਾ ਮੁੱਦਾ ਹੈ, ਵੱਖਰੀ ਜਿਹੀ ਗੱਲ ਹੈ ਕਿ ਇੱਕ ਮਹਿਲਾ ਜੱਜ ਦੇ ਵੱਲੋਂ ਮਹਿਲਾ ਜੱਜ ਦੇ ਵੱਲੋਂ ਚੀਫ ਜਸਟਿਸ ਨੂੰ ਇੱਕ ਦਰਖੁਆਸਤ ਕੀਤੀ ਗਈ ਆ। ਉਹਨਾਂ ਨੇ ਆਪਣੀ ਮੌਤ ਤੇ ਇੱਛਾ ਜ਼ਾਹਰ ਕੀਤੀ ਆ, ਉਹ ਆਪਣੀ ਮਤਲਬ ਮੌਤ ਦੀ ਉਹਨਾਂ ਨੇ ਦਰਖੁਆਸਤ ਕੀਤੀ ਆ। ਇਹ ਮੁੱਦਾ ਤੁਸੀਂ ਕਿੱਦਾਂ ਦੇਖਦੇ ਹੋ ਕਿ ਕਿੱਦਾਂ ਕਿੰਨਾ ਪਰੇਸ਼ਾਨ ਵੀ ਹੋ ਸਕਦਾ ਸ਼ਾਇਦ ਵਿਅਕਤੀ ਜਿਨ੍ਹਾਂ ਨੇ ਇੱਦਾਂ ਦੀ ਦਰਖੁਆਸਤ ਕੀਤੀ ਹੈ, ਇਸ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਤੇ ਤੁਹਾਡਾ ਕੀ ਕਹਿਣਾ, ਕਿਉਂ ਰਿਹਾ?
ਜਦੋਂ ਇਸ ਘਟਨਾ ਬਾਰੇ ਮੈਨੂੰ ਪਤਾ ਲੱਗਿਆ ਬੜਾ ਮਨ ਦੁਖੀ ਹੋਇਆ, ਬੜਾ ਪਰੇਸ਼ਾਨ ਹੋਇਆ।
ਜੀ
ਇਹ ਉਹੀ ਮੁਲਕ ਹੈ ਜਿੱਥੇ ਆਪਣੇ ਕੰਨਿਆਂ ਦੀ ਪੂਜਾ ਕੀਤੀ ਜਾਂਦੀ ਹੈ। ਇਹ ਉਹੀ ਮੁਲਕ ਹੈ ਜਿੱਥੇ ਔਰਤ ਨੂੰ ਸ਼ਕਤੀ ਦਾ ਸਰੋਤ ਮੰਨਿਆ ਜਾਂਦਾ ਹੈ। ਇਹ ਉਹੀ ਮੁਲਕ ਹੈ ਜਿੱਥੇ ਦੇਵੀ ਦੀ ਪੂਜਾ ਹੁੰਦੀ ਹੈ।
ਜੀ
ਅੱਜ ਸਾਡੇ ਦੇਸ਼ ਦੇ ਵਿੱਚ ਔਰਤਾਂ ਜੱਜ ਜਿਨ੍ਹਾਂ 'ਚ ਸ਼ਾਮਲ ਹੋਣ ਉਹੀ ਸੁਰੱਖਿਅਤ ਨਹੀਂ। ਬੜੀ ਮੰਦਭਾਗੀ ਗੱਲ ਹੈ। ਦੋ ਹਜ਼ਾਰ ਅਠਾਰਾਂ 'ਚ ਵੀ ਥਾਮਸਨ ਰਾਈਟਰ ਫਾਊਂਡੇਸ਼ਨ ਦੀ ਇੱਕ ਰਿਪੋਰਟ ਆਈ ਸੀ ਕਿ ਦੁਨੀਆ ਦੇ ਵਿੱਚ ਸਭ ਤੋਂ ਖਤਰਨਾਕ ਮੁਲਕ ਜਿਹੜਾ ਹੈ ਉਹ ਕੋਈ ਹੋਰ ਨਹੀਂ, ਸਾਡਾ ਭਾਰਤ ਹੈ।
ਜੀ
ਅਫਗਾਨਿਸਤਾਨ ਔਰ ਪਾਕਿਸਤਾਨ ਤੋਂ ਵੀ ਜ਼ਿਆਦਾ ਖਤਰਨਾਕ, ਦੁਨੀਆ ਦੇ ਵਿੱਚ ਨੰਬਰ ਵਨ ਤੇ।
ਜੀ
ਔਰ ਜਿਸ ਤਰੀਕੇ ਦੇ ਨਾਲ ਭੁਪਿੰਦਰ ਜੀ ਅੱਜ ਵੀ ਜੋ ਰਿਪੋਰਟਾਂ ਸਾਹਮਣੇ ਆਈਆਂ ਨੇ, ਨੈਸ਼ਨਲ ਕ੍ਰਾਈਮ ਬਿਊਰੋ ਦੀ ਰਿਪੋਰਟ ਦੇ ਮੁਤਾਬਕ ਨੱਬੇ ਪਰਸੈਂਟ ਮਾਮਲਿਆਂ ਦੇ, ਆਪਾਂ Punjab ਦੀ ਜੇ ਗੱਲ ਕਰੀਏ, ਇਹ ਤੇ ਚਲੋ ਆਪਾਂ ਗੱਲ ਕਰਦੇ ਹਾਂ ਕਿਉਂਕਿ ਦੂਸਰੇ ਸੂਬੇ ਨਾਲ ਸੰਬੰਧਿਤ ਹੈ ਇਹ ਮਹਿਲਾ ਜੱਜ ਦਾ ਜਿਹੜਾ ਜੋ ਘਟਨਾ ਵਾਪਰੀ ਹੈ। Punjab ਦੇ ਵਿੱਚ ਨੱਬੇ ਪਰਸੈਂਟ ਜਿਹੜੀਆਂ ਮਾਮਲੇ ਜਿਹੜੇ ਹੁੰਦੇ ਨੇ ਔਰਤਾਂ ਦੇ ਸ਼ੋਸ਼ਣ ਦੇ ਜਾਂ ਰੇਪ ਦੇ, ਉਹ ਉਹਨਾਂ ਦੇ ਜਾਣਕਾਰਾਂ ਵੱਲੋਂ ਹੀ ਹੁੰਦੇ ਨੇ। ਇਹ ਪਿੱਛੇ ਜਿਹੇ ਰਿਪੋਰਟ ਇੱਕ ਆਈ ਹੈ। ਔਰ ਬੜੀ ਮੰਦਭਾਗੀ ਗੱਲ ਹੈ ਕਿ ਸਾਡੇ ਦੇਸ਼ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਹੋ ਜਿਹੇ ਜਿਹੜੇ ਵਿਮਨ ਆਫ ਵਾਇਲੈਂਸ ਦੇ ਰੇਪ ਦੇ ਮਾਮਲੇ ਉਹ ਸਾਹਮਣੇ ਹੀ ਨਹੀਂ ਆ ਪਾਉਂਦੇ।
ਲੋਕੀ ਡਰ ਦੇ ਮਾਰੇ ਜਾਂ ਫਿਰ ਸ਼ਰਮ ਦੇ ਮਾਰੇ ਸਾਹਮਣੇ ਨਹੀਂ ਲਿਆ ਪਾਉਂਦੇ। ਦੂਜਾ, ਸਾਡੀ ਜਿਹੜੀ ਕਾਰ ਜਿਹੜਾ ਸਿਸਟਮ ਹੈਗਾ ਨਿਆਂ ਦਾ, ਉਹ ਬੜਾ ਪੇਚੀਦਾ ਹੈ। ਬੜਾ ਜੋ ਮਰਜ਼ੀ ਕਹਿ ਲਈਏ, ਜੇ ਸੁਧਾਰ ਆਇਆ ਜਾਂ ਸਿਸਟਮ ਦੇ ਵਿੱਚ ਸੁਧਾਰ ਆਇਆ, ਉਹ ਕਿਤੇ ਨਾ ਕਿਤੇ ਲੋਕ ਜਿਹੜੇ ਨੇ, ਇੱਕ ਤੇ ਉਹਨਾਂ ਨਾਲ ਜੋ ਸ਼ੋਸ਼ਣ ਹੁੰਦਾ ਜਾਂ ਵਿਤਕਰਾ ਹੁੰਦਾ ਜਾਂ ਧੱਕਾ ਹੁੰਦਾ, ਉਸ ਤੋਂ ਬਾਅਦ ਜਿਹੜੀ ਪ੍ਰਣਾਲੀ ਹੈ ਨਾ, ਉਹ ਨਿਆਂ ਲੈਣ ਵਾਸਤੇ ਜਾਂ ਉਹ ਬੜੀ ਬਹੁਤ ਜ਼ਿਆਦਾ ਹੋਰ ਵੀ ਜ਼ਿਆਦਾ ਪਰੇਸ਼ਾਨ ਤੇ ਤੰਗ ਕਰਨ ਵਾਲੀ ਹੈ। ਔਰ ਟਾਰਚਰ ਜਿਹੜੇ ਇਹੋ ਜਿਹੇ ਭੁਗਤ ਭੋਗੀ, ਉਹਨਾਂ ਨੂੰ ਬੜੀ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਭੁਗਤਣਾ ਪੈਂਦਾ। ਖੈਰ, ਇਹ ਜਿਹੜਾ ਮਾਮਲਾ ਸਾਹਮਣੇ ਆਇਆ, ਇਹ ਬਾਰਾਬੰਕੀ ਜ਼ਿਲ੍ਹਾ ਬਾਰ ਐਸੋਸੀਏਸ਼ਨ ਦਾ ਮੰਨਿਆ ਜਾਂਦਾ। ਆਪਾਂ ਨਾਂ ਤੇ ਨਹੀਂ ਲਾਂਗੇ ਉਸ ਮਹਿਲਾ ਜੱਜ ਦਾ। ਉਸ ਬੀਬੀ ਜੱਜ ਨੇ ਚੀਫ ਜਸਟਿਸ ਆਫ ਇੰਡੀਆ ਤੋਂ ਇੱਛਾ ਮੌਤ ਦਾ ਉਹਨਾਂ ਨੇ ਚਿੱਠੀ ਪੱਤਰ ਲਿਖਿਆ ਕਿ ਮੈਨੂੰ ਇੱਛਾ ਮੌਤ ਦਿੱਤੀ ਜਾਵੇ। ਉਸ ਬੀਬੀ ਜੱਜ ਨੇ ਕਿਹਾ ਕਿ ਭਾਈ, ਮੈਂ ਇਸ ਸਿਵਲ ਸਰਵਿਸ ਦੇ ਵਿੱਚ, ਇਸ ਜੁਡੀਸ਼ੀਅਲ ਸਰਵਿਸ ਦੇ ਵਿੱਚ ਆਈ ਸੀ ਕਿ ਇਹ ਸੋਚ ਕੇ ਕਿ ਮੈਂ ਜਿਹੜੇ ਕਮਜ਼ੋਰ ਨੇ ਜਾਂ ਜਿਹੜੇ ਮਜ਼ਲੂਮ ਨੇ, ਜਿਹੜਿਆਂ ਨੂੰ ਨਿਆਂ ਚਾਹੀਦਾ, ਉਹਨਾਂ ਨੂੰ ਨਿਆਂ ਦਿਵਾਵਾਂਗੇ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਇਸ ਇੱਥੇ ਮੇਰੇ ਨਾਲ ਇਹ ਚੀਜ਼ ਹੋ ਜਾਵੇਗੀ। ਨਿਆਂ ਤੇ ਦੂਸਰਿਆਂ ਨੂੰ ਕੀ ਦਿਵਾਉਣਾ, ਮੈਂ ਆਪ ਮੈਂ ਇੰਨੀ ਕਹਿੰਦੀ ਜ਼ਿਆਦਾ ਪਰੇਸ਼ਾਨ ਹੋ ਚੁੱਕੀ ਹਾਂ ਕਿ ਮੇਰਾ ਜੀਣ ਨੂੰ ਦਿਲ ਨਹੀਂ ਕਰਦਾ। ਮੈਨੂੰ ਮੌਤ ਤੋਂ ਮਰਨਾ ਕੋਈ ਨਹੀਂ ਚਾਹੁੰਦਾ, ਪਰ ਮੌਤ ਤੋਂ ਜ਼ਿਆਦਾ ਸੁਖਾਵਾਂ ਮੈਨੂੰ ਇਸ ਵੇਲੇ ਕੋਈ ਬਦਲ ਨਜ਼ਰ ਨਹੀਂ ਆ ਰਿਹਾ। ਇਸ ਢੰਗ ਦੀ ਜਿਹੜੀ ਚੀਜ਼ ਹੈ, ਘਟਨਾ ਕੀ ਹੋਈ ਸੀਗੀ ਕਿ ਸੱਤ ਅਕਤੂਬਰ ਦੋ ਹਜ਼ਾਰ ਬਾਈ ਨੂੰ ਜਿਹੜੀ ਬਾਰਾਬੰਕੀ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਸੀ, ਨਹੀਂ ਜੀ, ਐਸੋਸੀਏਸ਼ਨ ਸੀ ਉੱਥੇ, ਉਹਨਾਂ ਨੇ ਨਿਆਂਇਕ ਕਾਰਜ ਦੇ ਲਈ ਜਿਹੜਾ ਇੱਕ ਬਾਈਕਾਟ ਦਾ ਮਤਾ ਪਾਸ ਕੀਤਾ ਹੋਇਆ ਸੀਗਾ। ਸੋ ਉਸ ਵੇਲੇ ਉੱਥੇ ਦੇ ਜਿਹੜੇ ਬਾਰ ਐਸੋਸੀਏਸ਼ਨ ਦੇ ਜਿਹੜੇ ਸਕੱਤਰ, ਜਨਰਲ ਸਕੱਤਰ, ਉਪ ਪ੍ਰਧਾਨ, ਬਹੁਤ ਸਾਰੇ ਜਿਹੜੇ ਹੋਰ ਉਹਨਾਂ ਦੇ ਮੈਂਬਰ ਸੀਗੇ, ਉਹ ਉੱਥੇ ਆਏ ਨੇ ਤੇ ਉਹਨਾਂ ਨੂੰ ਮੰਦਾ ਚੰਗਾ ਬਹੁਤ ਬੋਲੇ ਨੇ ਉਸ ਮਹਿਲਾ ਜੱਜ ਨੂੰ, ਤੇ ਸਰੀਰਕ ਸ਼ੋਸ਼ਣ ਬਾਰੇ ਵੀ ਉਹਨਾਂ ਨੇ ਗੱਲ ਦੱਸੀ ਹੈ ਵੀ ਇਹੋ ਜਿਹੀ ਜਿਹੜੀ ਇਤਰਾਜ਼ਯੋਗ ਜਿਹੜੀਆਂ ਚੀਜ਼ਾਂ ਨੇ ਉਹਨਾਂ ਵੱਲੋਂ ਹੋਈਆਂ ਨੇ। ਤੇ ਉਹ ਤੁਸੀਂ ਸੋਚ ਲਓ ਕਿ ਜੇ ਸਾਡੇ ਦੇਸ਼ ਦੇ ਵਿੱਚ ਇੱਕ ਜੱਜ ਦੇ ਨਾਲ ਇਹ ਸਭ ਚੀਜ਼ਾਂ ਹੋ ਸਕਦੀਆਂ ਨੇ, ਇੱਕ ਜੱਜ ਜਿਹਨੇ ਨਿਆਂ ਕਰਨਾ, ਦੂਸਰੇ ਬੰਦੇ ਦੀ ਕੀ ਹੈਸੀਅਤ ਹੈ, ਕੀ ਔਕਾਤ ਹੈ, ਤੁਸੀਂ ਆਪ ਇਸ ਗੱਲ ਤੋਂ ਅੰਦਾਜ਼ਾ ਲਾ ਸਕਦੇ ਹੋ।
ਜੀ,
ਸਾਡਾ ਇਹ ਜਿਹੜਾ ਸਿਸਟਮ ਹੈ, ਅਸੀਂ ਲੋਕ ਦੇਵੀ ਦੀ ਪੂਜਾ ਕਰਦੇ ਹਾਂ ਔਰ ਦੂਜੇ ਪਾਸੇ ਜਿਹੜੀ ਔਰਤਾਂ ਨੂੰ ਜੁੱਤੀ ਦੇ ਬਰਾਬਰ ਸਮਝਦੇ ਹਾਂ।
ਜੀ,
ਅਸੀਂ ਕੰਜਕਾਂ ਦੀ ਪੂਜਾ ਕਰਦੇ ਹਾਂ, ਦੂਜੇ ਪਾਸੇ ਛੋਟੀ ਛੋਟੀਆਂ ਬੱਚੀਆਂ ਦੇ ਨਾਲ ਬਦਫੈਲੀ ਜਿਹੜੀ ਹੈਗੀ ਆ, ਉਹ ਬਲਾਤਕਾਰ ਦੀਆਂ ਘਟਨਾਵਾਂ ਜਿਹੜੀਆਂ ਆਮ ਸੁਣਨ ਨੂੰ ਮਿਲਦੀਆਂ ਨੇ। ਇਹ ਕਿਆ ਕਿਆ ਚੀਜ਼ ਹੈ, ਕੀ ਹੋ ਰਿਹਾ ਹੈ, ਇਹ ਕੀ ਹੈ? ਬੜੀ ਸ਼ਰਮ ਦੀ ਗੱਲ ਹੈ। ਬੜੀ ਅਸੀਂ ਕਹਿੰਦੇ ਆ ਜੀ ਨਹੀਂ, ਸਾਡਾ ਦੇਸ਼ ਮਹਾਨ ਹੈ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਨੰਗੇਜ਼ ਪਾਣਾ, ਪਰ ਜੋ ਅਸੀਂ ਇੱਥੇ ਕਰਦੇ ਹਾਂ, ਉਹ ਸ਼ਾਇਦ ਸਾਨੂੰ ਇਸ ਚੀਜ਼ ਦਾ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਲੋਕਾਂ ਤੋਂ ਜੋ ਇਹੋ ਜਿਹੀ ਘਟੀਆ ਤੇ ਗੰਦੀ ਮਾਨਸਿਕਤਾ ਰੱਖਦੇ ਨੇ।
ਜੀ,
ਲਾਹਨਤ ਹੈ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਆਪਣੇ ਆਪ ਨੂੰ ਭਾਰਤੀ ਕਹਿੰਦੇ ਨੇ। ਮੈਂ ਤਾਂ ਸਮਝਦਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਜੋ ਸਖਤ ਕਾਰਵਾਈ ਕੀ ਸਰਕਾਰ ਨੂੰ ਕਾਨੂੰਨ ਬਣਾਉਣੇ ਚਾਹੀਦੇ ਨੇ ਬਹੁਤ ਜ਼ਿਆਦਾ ਸਖਤ, ਔਰ ਕਾਨੂੰਨ ਬਣਾਉਣ ਤੋਂ ਜ਼ਿਆਦਾ ਜ਼ਰੂਰੀ ਹੈ ਉਹਨਾਂ ਦੀ ਪਾਲਣਾ ਕਰਨਾ।
ਜੀ ਬਿਲਕੁਲ।
ਸੋ ਇਹ ਸਨ ਮੇਰੇ ਨਾਲ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ। ਸੋ ਇਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਇੱਕ ਤਾਂ ਦੇਸ਼ ਦੀ ਸਭ ਤੋਂ ਵੱਧ ਸੁਰੱਖਿਅਤ ਜਿਹੜੀ ਥਾਂ ਹੈ, ਉਸ ਦੇ ਉੱਪਰ ਕਿੱਦਾਂ ਕੁਝ ਲੋਕ ਪਹੁੰਚ ਜਾਂਦੇ ਨੇ, ਕਿਸੇ ਦੀ ਮਿਲੀ ਭੁਗਤ ਹੋ ਸਕਦੀ ਹੈ ਕਿ ਕਿੱਦਾਂ, ਜਾਂ ਉਹਨਾਂ ਨੂੰ ਉੱਥੋਂ ਕਲਰ ਬੰਬ ਪ੍ਰੋਵਾਈਡ ਹੋਏ ਨੇ ਜਾਂ ਉਹਨਾਂ ਵੱਲੋਂ ਹੀ ਛੁਪਾ ਕੇ ਅੰਦਰ ਲਿਜਾਏ ਗਏ ਅਤੇ ਜਾਂ ਫਿਰ ਉੱਥੋਂ ਅੰਦਰੋਂ ਪ੍ਰੋਵਾਈਡ ਹੋ ਗਏ। ਤੇ ਦੂਸਰਾ ਮਾਮਲਾ Punjab ਦੀ ਸਿਆਸਤ ਦੇ ਨਾਲ ਜੁੜਿਆ ਹੈ ਕਿ ਜਿਹੜਾ ਕਿ ਕਈ ਸਾਲਾਂ ਤੋਂ ਚੱਲ ਰਿਹਾ ਸੀਗਾ ਬੇਅਦਬੀ ਨੂੰ ਲੈ ਕੇ, ਉਹਨਾਂ ਦੇ ਉੱਪਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਮੁਆਫੀ ਮੰਗੀ ਗਈ ਹੈ। ਅਤੇ ਇੱਕ ਅਜਿਹਾ ਮਾਮਲਾ ਜਿਸ ਦੇ ਵਿੱਚ ਇੱਕ ਔਰਤ ਨੂੰ ਕਿੰਨਾ ਕੁ ਮਾਨਸਿਕ ਪੀੜਾ ਦੇ ਵਿੱਚੋਂ ਨਿਕਲਣਾ ਪਿਆ ਹੋਵੇਗਾ, ਜਿਹੜੀ ਗੱਲੋਂ ਉਸਨੇ ਇਹ ਸਵੈ ਇੱਛਾ ਮੌਤ ਦੀ ਜਿਹੜੀ ਆ ਇੱਛਾ ਜ਼ਾਹਰ ਕੀਤੀ ਆ। ਸੋ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਕੁਝ ਖਾਸ ਮੁੱਦਿਆਂ ਨੂੰ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।